ਪਿਛਲੇ ਦਿਨੀ ਹੀ ਆਤੰਕੀ ਹਮਲੇ ਦੇ ਵਿੱਚ ਮਾਰੇ ਗਏ ਰਾਹੁਲ ਮਸੀਹ ਦੀ ਬੋਡੀ ਦੇਰ ਰਾਤ ਡੇਢ ਵਜੇ ajnala ਦੇ ਨਾਲ ਲੱਗਦੇ ਪਿੰਡ ਚਮਿਆਰੀ ਦੇ ਵਿੱਚ ਪਹੁੰਚੀ ਸੀ। ਤਾਂ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲਿਆਂਦਾ ਗਿਆ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਾਂ ਬਹੁਤ ਹੀ ਦੁਖਦਾਈ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਸ਼੍ਰੀਨਗਰ ਦੇ ਵਿੱਚ ਦੋ ਜਿਹੜੇ ਨੌਜਵਾਨ ਨੇ ਚਮਿਆਰੀ ਦੇ ਰਹਿਣ ਵਾਲੇ ਨੇ, ਤਾਂ ਉਹ ਉੱਥੇ ਲੱਕੜ ਦਾ ਕੰਮ ਕਰਨ ਦੇ ਲਈ ਜਾਂਦੇ ਨੇ, ਤਾਂ ਦੋਨਾਂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਾਂ ਹਰ ਕਿਸੇ ਦੇ ਵੱਲੋਂ ਜਿਹੜਾ ਦੁੱਖ ਪਰਿਵਾਰ ਦੇ ਨਾਲ ਸਾਂਝਾ ਕੀਤਾ ਜਾ ਰਿਹਾ। ਤਾਂ ਅੱਜ ਅਸੀਂ ਉਹਨਾਂ ਦੇ ਪਿੰਡ ਚਮਿਆਰੀ ਦੇ ਵਿੱਚ ਪਹੁੰਚੇ ਹੋਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪਰਿਵਾਰਕ ਮੈਂਬਰ ਤਾਂ ਹੋਰ ਜਿਹੜੇ ਉਹਨਾਂ ਦੇ ਪਿੰਡ ਵਾਲੇ ਨੇ, ਤਾਂ ਉਹ ਅੱਜ ਇੱਥੇ ਇਕੱਠੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਰਾਹੁਲ ਮਸੀਹ ਨੂੰ ਜਿਹੜੀ ਆ ਮਿੱਟੀ ਪੁੱਟ ਕੇ ਉਸ ਨੂੰ ਦਫਨਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਉਸ ਕਬਰ ਘਰ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਉਸ ਨੂੰ ਦਫਨਾਉਣ ਦਾ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ। ਤਾਂ ਪੂਰੀ ਲਾਈਵ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਪਰਿਵਾਰ ਕੀ ਵੱਡੀ ਗਿਣਤੀ ਦੇ ਵਿੱਚ ਪਰਿਵਾਰਕ ਮੈਂਬਰ ਤਾਂ ਹੋਰ ਵੀ ਜਿਹੜੇ ਪਿੰਡ ਵਾਲੇ ਨੇ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਕਬਰਾਂ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਇਸ ਦਾ ਅੰਤਿਮ ਸੰਸਕਾਰ ਇਸ ਕਰਕੇ ਜਿਹੜਾ ਵਾ ਨਹੀਂ ਕੀਤਾ ਗਿਆ, ਕਿਉਂਕਿ ਇਹ ਮਸੀਹ ਭਾਈਚਾਰੇ ਤੋਂ ਬਿਲੋਂਗ ਕਰਦਾ ਸੀ। ਤਾਂ ਇਸ ਕਰਕੇ ਇਸ ਨੂੰ ਕਬਰਾਂ ਦੇ ਵਿੱਚ ਜਿਹੜਾ ਦਫਨਾਉਣ ਦਾ ਕੰਮ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤਾ ਜਾ ਰਿਹਾ, ਜਿਸ ਦੀ ਲਾਈਵ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਹਰ ਕਿਸੇ ਦੇ ਵੱਲੋਂ ਲਗਾਤਾਰ ਦੁੱਖ ਬਿਆਨ ਕੀਤਾ ਜਾ ਰਿਹਾ ਹੈ। ਤਾਂ ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਦਿਨੀ ਹੀ ਜਿਹੜੇ ਆਪਣੇ ਮੰਤਰੀ ਨੂੰ ਇਹਨਾਂ ਦੇ ਘਰ ਦੇ ਵਿੱਚ ਭੇਜਿਆ ਗਿਆ ਸੀ। ਤਾਂ ਇਹਨਾਂ ਦੇ ਜਿਹੜੇ ਮੰਤਰੀ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੋ ਕਿ ਅਜਨਾਲੇ ਦੇ ਨੇ, ਤਾਂ ਉਹ ਇਹਨਾਂ ਦੇ ਘਰ ਦੇ ਵਿੱਚ ਕੱਲ ਪਹੁੰਚੇ ਸੀ। ਤਾਂ ਉਹਨਾਂ ਦੇ ਵੱਲੋਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਸੀ। ਜੇਕਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਦੋ ਲੱਖ ਰੁਪਏ ਦੀ ਜਿਹੜੀ ਰਾਸ਼ੀ ਹੈ ਇਸ ਪਰਿਵਾਰ ਨੂੰ ਦਿੱਤੀ ਗਈ ਹੈ, ਪਰ ਦੋ ਲੱਖ ਰੁਪਏ ਦੀ ਰਾਸ਼ੀ ਦੇ ਨਾਲ ਜਿਹੜਾ ਵਾ ਕੁਝ ਵੀ ਨਹੀਂ ਬਣੇਗਾ। ਪਰਿਵਾਰਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਜਿਹੜੇ ਪੁੱਤ ਜਾ ਚੁੱਕੇ ਨੇ, ਇਹ ਕਦੇ ਵਾਪਸ ਨਹੀਂ ਆਉਣਗੇ। ਤਾਂ ਜੇਕਰ ਅੱਜ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਿਆ ਤਾਂ ਤੁਸੀਂ ਵੇਖ ਸਕਦੇ ਹੋ ਕਿ ਉਸ ਨੂੰ ਪਿੰਡ ਚਮਿਆਰੀ ਦੇ ਕਬਰਾਂ ਘਰ ਦੇ ਵਿੱਚ ਜਿਹੜਾ ਵਾ ਉਹ ਦਫਨਾ ਦਿੱਤਾ ਗਿਆ। ਤਾਂ ਜਿਸ ਦੀ ਤਸਵੀਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਿਆ, ਤਾਂ ਬਹੁਤ ਹੀ ਦੁੱਖ ਵਾਲੀ ਤਸਵੀਰ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰਦੇ ਪਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਮਸੀਹ ਭਾਈਚਾਰੇ ਦੇ ਵਿੱਚ ਜਿਹੜਾ ਵਾ ਕਬਰਾਂ ਦੇ ਵਿੱਚ ਦਫਨਾ ਦਿੱਤਾ ਜਾਂਦਾ, ਤਾਂ ਉਸ ਨੂੰ ਕਬਰ ਦੇ ਵਿੱਚ ਦਫਨਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ। ਤਾਂ ਪਰਿਵਾਰ ਦਾ ਰੋ ਰੋ ਕੇ ਜਿਹੜਾ ਬੁਰਾ ਹਾਲ ਹੋਇਆ ਪਿਆ, ਜਿਸ ਦੀ ਤਸਵੀਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੇ ਪਿੰਡ ਵਾਲੇ ਨੇ ਉਹ ਇੱਥੇ ਵਿਖਾਈ ਦੇ ਰਹੇ ਨੇ। ਤਾਂ ਲਗਾਤਾਰ ਜਿਹੜੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਵੀ ਜਿਹੜਾ ਦੁੱਖ ਬਿਆਨ ਕੀਤਾ ਜਾ ਰਿਹਾ, ਜਿਸ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਲਗਾਤਾਰ ਬਣੇ ਹੋਏ ਨੇ। ਤਾਂ ਪਿਛਲੇ ਦਿਨ ਹੀ ਜਦੋਂ ਸ਼੍ਰੀਨਗਰ ਦੇ ਵਿੱਚ ਲੱਕੜ ਦਾ ਕੰਮ ਕਰਨ ਦੇ ਲਈ ਜਾਂਦੇ ਨੇ ਤਾਂ ਉੱਥੇ ਆਤੰਕੀਆਂ ਦੇ ਵੱਲੋਂ ਹਮਲਾ ਕਰਤਾ। ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲਬਾਤ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਆ ਉਹ ਕਾਫੀ ਵਾਰ ਜਿਹੜਾ ਸ਼੍ਰੀਨਗਰ ਦੇ ਵਿੱਚ ਕੰਮ ਕਰਨ ਦੇ ਲਈ ਜਾਂਦਾ ਸੀ, ਤਾਂ ਉਹ ਇਸ ਵਾਰ ਰਾਹੁਲ ਮਸੀਹ ਨੂੰ ਆਪਣੇ ਨਾਲ ਲੈ ਜਾਂਦਾ ਹੈ। ਤਾਂ ਜਦੋਂ ਲੈ ਕੇ ਜਾਂਦਾ ਹੈ ਤਾਂ ਉਦੋਂ ਉਹ ਆਪਣੀ ਦਾਦੀ ਮਾਂ ਨੂੰ ਕਹਿ ਕੇ ਜਾਂਦਾ ਹੈ ਕਿ ਮੈਂ ਜਲਦ ਹੀ ਘਰ ਦੇ ਵਿੱਚ ਵਾਪਸ ਆਵਾਂਗਾ। ਤਾਂ ਪਰ ਜਦੋਂ ਉਹ ਉੱਥੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਉੱਥੋਂ ਫੋਨ ਆਉਂਦਾ ਹੈ ਕਿ ਤੁਹਾਡੇ ਬੱਚਿਆਂ ਨੂੰ ਉੱਥੇ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਤਾਂ ਜਿਸ ਤੋਂ ਬਾਅਦ ਬਹੁਤ ਹੀ ਦੁਖਦਾਈ ਖਬਰ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ। ਤਾਂ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਹਿਲਾਂ ਸਾਰਾ ਦਿਨ ਉਸ ਦੀ ਬੋਡੀ ਦੀ ਉਡੀਕ ਕੀਤੀ ਜਾਂਦੀ ਹੈ। ਤਾਂ ਬੋਡੀ ਰਾਤ ਨੂੰ ਡੇਢ ਵਜੇ ਦੇ ਕਰੀਬ ਇਹਨਾਂ ਦੇ ਘਰ ਦੇ ਵਿੱਚ ਪਹੁੰਚੀ ਸੀ। ਤਾਂ ਡੇਢ ਵਜੇ ਪਹੁੰਚੀ ਤਾਂ ਹੁਣ ਦਿਨ ਦੇ ਟਾਈਮ ਉਹਨਾਂ ਦੇ ਵੱਲੋਂ ਰਾਹੁਲ ਮਸੀਹ ਦੀ ਕਬਰ ਨੂੰ ਜਿਹੜਾ ਵਾ ਤੁਸੀਂ ਵੇਖ ਸਕਦੇ ਹੋ ਕਿ ਬੋਡੀ ਨੂੰ ਜਿਹੜਾ ਵਾ ਉਹ ਦਫਨਾ ਦਿੱਤਾ ਗਿਆ। ਤਾਂ ਪੂਰਾ ਪਿੰਡ ਵੱਡੀ ਗਿਣਤੀ ਵਿੱਚ ਇਕੱਠਾ ਹੋਇਆ। ਤਾਂ ਪਿੰਡ ਵਾਲਿਆਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਤਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਬਲਦੇਵ ਸੀ।
ਹਾਂਜੀ, ਤੁਸੀਂ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਦੇ ਰਹਿਣ ਵਾਲੇ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਮਾੜੀ ਗੱਲ ਹੈ ਜੀ ਇਹ?
ਤੇ ਬਹੁਤ ਜ਼ਿਆਦਾ ਜੀ ਮਾੜੀ ਗੱਲ ਹੋ ਗਈ ਹੈ।
ਹੂੰ ਤਾਂ ਤੁਹਾਡੇ ਹੋਰ ਵੀ ਪਿੰਡ ਦੇ ਨੌਜਵਾਨ ਜਾਂਦੇ ਨੇ ਉੱਥੇ ਕੰਮ ਕਰਨ ਦੇ ਲਈ?
ਹਾਂਜੀ, ਜਾਂਦੇ ਰਹੇ ਪਹਿਲੋਂ।
ਹੂੰ
ਸਲਾਮਤਾ ਜਾਂਦੇ, ਇਹੋ ਜਿਹਾ ਪਹਿਲੀ ਵਾਰ ਗਿਆ ਉਹਦੇ ਨਾਲ ਤੇ ਉਹਦੇ ਨਾਲ ਬਹੁਤ ਜ਼ਿਆਦਾ ਦੁੱਖ ਹੋਇਆ ਯਾਰ, ਵਿਚਾਰਾ ਪੂਰਾ ਹੋ ਗਿਆ ਕੱਲਾ ਕੱਲਾ
ਹੂੰ ਹੂੰ ਕੀ ਕਹਿਣਾ ਚਾਹੁੰਦੇ ਭਾਈ ਤੁਸੀਂ?
ਬਹੁਤ ਦੁੱਖ ਦੀ ਘਟਨਾ ਜੀ, ਜਿੱਡਾ ਵੀ ਇਹ ਭੈੜਾ ਹਾਲਾਤ ਹੋਇਆ ਵਾ, ਰੱਬ ਕਿਸੇ ਨਾਲ ਵੀ ਨਾ ਕਰੇ ਜੀ।
ਹੂੰ ਹੂੰ
ਇਹਨਾਂ ਦਾ ਨੌਜਵਾਨ ਕੱਲਾ ਕੱਲਾ ਬੱਚਾ ਸੀ ਜਿਹੜਾ ਸੰਸਾਰ 'ਚ ਅੱਜ ਨਹੀਂ ਰਿਹਾ, ਉਹੋ ਹੀ ਉਹਨਾਂ ਦਾ ਸਹਾਰਾ ਸੀ ਤੇ ਬਹੁਤ ਦੁਖਦਾਈ ਖਬਰ ਆ ਜੀ ਇਹ।
ਬੇਟਾ ਇਹ।
ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜਿਹੜਾ ਮਸੀਹ ਭਾਈਚਾਰਾ ਵੱਡੀ ਗਿਣਤੀ ਵਿੱਚ ਇਕੱਠਾ ਹੋਇਆ, ਤਾਂ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਪਹਿਲੀ ਵਾਰ ਜਿਹੜਾ ਰਾਹੁਲ ਮਸੀਹ ਆ ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਸ਼੍ਰੀਨਗਰ ਦੇ ਵਿੱਚ ਕੰਮ ਕਰਨ ਦੇ ਲਈ ਗਿਆ ਸੀ, ਪਰ ਪਰਿਵਾਰਕ ਮੈਂਬਰ ਤੇ ਜਿਹੜੇ ਉਹਨਾਂ ਦੇ ਪਿੰਡ ਵਾਲੇ ਨੇ ਉਹਨਾਂ ਨੂੰ ਨਹੀਂ ਸੀ ਕਿ ਪਤਾ ਕਿ ਇਸ ਵਾਰ ਉਹ ਵਾਪਸ ਨਹੀਂ ਆਉਣਗੇ। ਤਾਂ ਬਹੁਤ ਹੀ ਦੁਖਦਾਈ ਖਬਰ ਜਿਹੜੀ ਹੈ ਲਗਾਤਾਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਮਸੀਹ ਜਿਹੜਾ ਰਾਹੁਲ ਮਸੀਹ ਨਾਮ ਦਾ ਨੌਜਵਾਨ ਸੀ, ਤਾਂ ਉਸ ਦੀ ਬੋਡੀ ਜਦੋਂ ਰਾਤ ਘਰ ਦੇ ਵਿੱਚ ਪਹੁੰਚਦੀ ਹੈ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੁੱਖ ਜਿਹੜਾ ਵਾ ਉਹ ਪ੍ਰਗਟਾਇਆ ਜਾਂਦਾ। ਤਾਂ ਨਾਲ ਦੇ ਨਾਲ ਜਿਹੜੇ ਪਿੰਡ ਵਾਲੇ ਨੇ ਉਹ ਵੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੁੰਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹੁਣ ਉਸ ਨੂੰ ਚਮਿਆਰੀ ਪਿੰਡ ਦੀਆਂ ਕਬਰਾਂ ਦੇ ਵਿੱਚ ਜਿਹੜਾ ਵਾ ਉਹ ਦਫਨਾ ਦਿੱਤਾ ਗਿਆ, ਜਿਸ ਦੀ ਤਸਵੀਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਬਲਬੀਰ ਸਿੰਘ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਰਾਹੁਲ ਮਸੀਹ ਦਾ ਉੱਥੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਆਤੰਕੀਆਂ ਵੱਲੋਂ?
ਇਹ ਬੜੀ ਨਿੰਦਣਯੋਗ ਗੱਲ ਹੈ।
ਹੂੰ ਹੂੰ
ਇਹ ਆਪਣੇ ਪੰਜਾਬੀਆਂ ਵਾਸਤੇ, ਖਾਸ ਕਰਕੇ ਸਾਡੇ ਸਿੱਖ ਭਾਈਚਾਰੇ ਵਾਸਤੇ ਜਾਂ ਪੰਜਾਬੀਆਂ ਵਾਸਤੇ ਜੋ ਬਾਹਰ ਕੰਮ ਕਰਨ ਵਾਸਤੇ ਜਾਂਦੇ ਆ, ਕੋਈ ਆਪਣੀ ਬਾਹਰੋਂ ਲਾਸ਼ ਆ ਜਾਂਦੀ ਆ, ਕੋਈ ਅਮਰੀਕਾ 'ਚੋਂ ਆ ਜਾਂਦੀ, ਕੋਈ ਕੈਨੇਡਾ 'ਚੋਂ ਆ ਜਾਂਦੀ। ਇਹ ਕਿਉਂਕਿ ਪੰਜਾਬੀ ਭਾਈਚਾਰੇ ਵਾਸਤੇ ਬਹੁਤ ਮਾੜੀ ਗੱਲ ਆ। ਇਹ ਵੀ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ, ਮਾਂ ਆਪਣਾ ਮਾਂ ਪਿਓ ਦਾ ਰੋ- ਨਾਂ ਰੋਸ਼ਨ ਕਰਨ ਵਾਸਤੇ ਗਿਆ ਸੀ। ਪਹਿਲੀ ਵਾਰੀ ਵਿਚਾਰਾ ਗਿਆ ਤੇ ਇਦਾਂ ਹੀ ਦੂਜਾ ਬ- ਅੰਮ੍ਰਿਤਪਾਲ ਸਿੰਘ ਹੀ ਜੋ ਪਹਿਲਾਂ ਤੋਂ ਜਾ ਰਿਹਾ ਸੀ, ਅਜੇ ਉਹਦਾ ਨੌਜਵਾਨਾਂ ਦਾ ਅਜੇ ਸ਼ਾਦੀशुदा ਵੀ ਨਹੀਂ ਸੀ ਤੇ ਇਹ ਬਹੁਤ ਮਾੜੀ ਗੱਲ ਹੋਈ ਆ। ਤੇ ਬਾਕੀ ਜੋ ਸਰਕਾਰ ਵੱਲੋਂ ਕੱਲ੍ਹ ਮੰਤਰੀ ਸਾਹਿਬ ਆਏ ਸੀ ਤੇ ਉਹਨਾਂ ਵੀ ਆਪਣਾ ਕੋਈ ਆਪਾਂ ਕੋਈ ਘਾਟਾ ਤਾਂ ਨਹੀਂ ਪੂਰਾ ਕਰ ਸਕਦੇ, ਲੇਕਿਨ ਸਰਕਾਰ ਵੱਲੋਂ ਜਿੰਨਾ ਹੋ ਸਕਦਾ, ਅਸੀਂ ਵੀ ਆਮ ਪਾਰਟੀ ਦੇ ਨਾਲ ਸੰਬੰਧ ਰੱਖਦੇ ਹਾਂ, ਤੇ ਮਦਦ ਦੋ ਲੱਖ ਰੁਪਈਆ ਕੀਤਾ ਗਿਆ।
ਉਹਨਾਂ ਵੱਲੋਂ ਮਦਦ ਕੀਤੀ ਗਈ ਹੈ।
ਬਾਕੀ ਕੋਈ ਅ, ਜੰਮੂ ਕਸ਼ਮੀਰ ਨਗਰ ਦੇ ਵੀ ਉਹ ਪੁਲਿਸ ਨੇ ਵੀ ਕੋਈ ਸਰਕਾਰ ਨੇ ਮਦਦ ਕੀਤੀ ਆ, ਉਹ ਵੀ ਧੰਨਵਾਦ। ਬਾਕੀ ਮੰਤਰੀ ਸਾਹਿਬ ਵਿਸ਼ਵਾਸ ਦਵਾ ਕੇ ਗਏ ਕੱਲ੍ਹ ਵੀ ਬੇਟੀ ਇਹਨਾਂ ਦੀ
ਜਿਹੜੀਆਂ ਹੋਰ ਜਿਹੜੀਆਂ ਪਾਲਿਸੀਆਂ ਨੇ
ਹਾਂਜੀ ਹਾਂਜੀ ਹੋਰ ਵੀ ਜੋ ਪਾਲਿਸੀ ਆ, ਮੰਤਰੀ ਸਾਹਿਬ ਨੇ ਕੱਲ ਭਰੋਸਾ ਦਵਾਇਆ ਵੀ ਬੇਟੀ ਨੂੰ ਪੜ੍ਹਾਓ, ਬੇਟੀ ਨੂੰ ਆਪਣਾ ਜਦੋਂ ਪਲੱਸ ਟੂ ਕਰ ਲੇਗੀ ਤੇ ਅ, ਉਹ- ਉਸ ਟਾਈਮ ਹੀ ਆਪਾਂ ਕੋਈ ਨਾ ਕੋਈ ਆਪਣਾ ਬੇਟੀ ਬਾਰੇ ਸੋਚਾਂਗੇ, ਨੌਕਰੀ ਦਾ ਕੋਈ ਜੋ ਵੀ ਸਰਕਾਰੀ ਹੋ ਸਕਿਆ। ਤੇ ਅਸੀਂ ਆਨੇ ਵੀ ਸਾਰੇ ਪਿੰਡ ਵਾਸੀ ਜੋ ਇਕੱਠੇ ਨੇ, ਇਹ ਸਿੱਖ ਸਾਰੇ ਆਪਣਾ ਸਿੱਖ ਬਰਾਦਰੀ, ਈਸਾਈ ਬਰਾਦਰੀ, ਸਾਰੇ ਸਾਡੇ ਪਿੰਡ ਦੇ ਵਿੱਚ ਮਿਲ ਜੁਲ ਕੇ ਰਹਿੰਦੇ ਨੇ, ਏਕਤਾ ਵਿੱਚ ਰਹਿੰਦੇ ਨੇ। ਇੱਥੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਰੇ ਧੰਨਵਾਦ ਕਰਦੇ ਹਾਂ ਤੁਹਾਡਾ ਵੀ, ਜਿਹੜਾ ਕੱਲ ਤੋਂ ਅਸੀਂ ਜੋ ਆਪਣਾ ਆਪਣਾ ਜੋ ਤੁਸੀਂ ਆਪ ਜੀ ਮੀਡੀਆ ਵਾਲੇ ਵਿਖਾ ਰਹੇ ਜੋ, ਤੁਹਾਡਾ ਵੀ ਬਹੁਤ ਧੰਨਵਾਦ ਹੈ। ਤੇ ਇਸ ਕਰਕੇ ਜਿਹੜੀ ਤੁਸੀਂ ਬਹੁਤ ਮਿਹਰਬਾਨੀ, thank you.
ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਲਗਾਤਾਰ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਮਸੀਹ ਭਾਈਚਾਰਾ ਅੱਜ ਇੱਥੇ ਇਕੱਠਾ ਹੋਇਆ, ਤਾਂ ਉਹਨਾਂ ਦੇ ਵੱਲੋਂ ਜਿਹੜਾ ਦੁੱਖ ਆ ਉਹ ਬਿਆਨ ਕੀਤਾ ਜਾ ਰਿਹਾ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰ ਦੇ ਜਿਹੜੇ ਮੰਤਰੀ ਨੇ ਕੱਲ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਸੀ, ਤਾਂ ਜਿਹੜੀ ਸਰਕਾਰ ਦੇ ਵੱਲੋਂ ਮਦਦ ਕੀਤੀ ਜਾਣੀ ਸੀ ਤਾਂ ਉਸ ਦੇ ਨਾਲ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਪਰ ਪੰਜਾਬ ਸਰਕਾਰ ਦੇ ਵੱਲੋਂ ਜ਼ਰੂਰ ਪਰਿਵਾਰਕ ਮੈਂਬਰਾਂ ਨੂੰ ਕੁਝ ਨਾ ਕੁਝ ਜਿਹੜਾ ਵਾ ਉਹ ਦਿੱਤਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਪੂਰਾ ਰੋ ਰੋ ਕੇ ਜਿਹੜਾ ਬੁਰਾ ਹਾਲ ਹੋਇਆ ਪਿਆ। ਤਾਂ ਉਸ ਮਾਮਲੇ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਬਹੁਤ ਸਾਰੇ ਨੌਜਵਾਨ ਉੱਥੇ ਕੰਮ ਕਰਨ ਦੇ ਲਈ ਜਾਂਦੇ ਸੀ, ਤਾਂ ਇਹ ਵੀ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਜਦੋਂ ਉੱਥੇ ਗਿਆ ਤਾਂ ਉੱਥੇ ਗੋਲੀਆਂ ਮਾਰ ਕੇ ਇਸ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਅੱਜ ਰਾਹੁਲ ਮਸੀਹ ਨੂੰ ਜਿਹੜਾ ਵਾ ਦਫਨਾਉਣ ਦਾ ਕੰਮ ਜਿਹੜਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਕੁਝ ਪਰਿਵਾਰਕ ਮੈਂਬਰ ਇੱਥੇ ਜ਼ਰੂਰ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਾਂਗੇ। ਤਾਂ ਮੈਡਮ, ਕੀ ਨਾਮ ਆ ਜੀ ਤੁਹਾਡਾ?
ਮੇਰਾ ਕੁਲਵਿੰਦਰ ਕੌਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਇਹਨੂੰ?
ਮੈਂ ਕਹਿਣਾ ਚਾਹੁੰਦੀ ਕਿ ਰੋਹਿਤ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਸੀ। ਰੋਹਿਤ ਕੰਮ ਕਾਰ ਕਰਦਾ ਸੀ, ਦੁਕਾਨ ਤੇ ਲੱਗਾ ਸੀ ਵਧੀਆ। ਜਾਂਦੀ ਵਾਰ ਮੈਨੂੰ ਰੋਟੀ ਫੜਾ ਕੇ ਗਿਆ, ਮੈਨੂੰ ਮਿਲ ਕੇ ਗਿਆ ਤੇ ਮੈਂ ਕਿਹਾ ਰੋਹਿਤ ਤੂੰ ਸ਼ਰਾਬ ਪੀਤੀ ਆ, ਤੇ ਰੋਹਿਤ ਬਾਹਰ ਖਲੋਤਾ ਸੀ। ਫਿਰ ਭੱਜ ਕੇ ਆਇਆ, ਮੈਨੂੰ ਜੱਫੀ, ਮੈਂ ਕਿਹਾ ਤੂੰ ਸ਼ਰਾਬ ਪੀ, ਮੈਨੂੰ ਜੱਫੀ ਪਾ ਕੇ ਮਿਲ ਕੇ ਘੁੱਟ ਕੇ ਫਿਰ ਗਿਆ। ਹੱਸਦਾ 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 ਬਾਹਰ ਆ ਗਿਆ। ਫਿਰ ਭੱਜ ਕੇ ਬਾਹਰ ਆਇਆ, ਮੈਨੂੰ ਮਿਲ ਕੇ ਗਿਆ। ਜਾਂਦੀ ਵਾਰ ਕਹਿੰਦਾ ਮੈਂ ਫੇਰ ਆਉਂਗਾ, ਮੈਂ ਕਿਤੇ ਚੱਲਿਆ। ਮੈਨੂੰ ਕਿਹਾ ਵੀ ਨਹੀਂ, ਇੱਥੇ ਕੰਮ ਕਰ ਵਧੀਆ, ਤੂੰ ਇੱਥੇ ਹੀ ਲੱਗਾ ਵਧੀਆ, ਇੱਥੇ ਕੰਮ ਕਰ ਕਰ ਲਾ। ਫਿਰ ਮੈਨੂੰ ਕਹਿੰਦਾ ਚੰਗਾ, ਹੱਸਦਾ ਹੱਸਦਾ ਕਹਿੰਦਾ ਮੈਂ ਹੁਣ ਨਹੀਂ ਜਾਂਦਾ। ਮੈਨੂੰ ਫਿਰ ਨਾਲ ਵੀ ਮੈਂ ਚੰਗੀ ਤਰ੍ਹਾਂ ਜਾਣਦੀ, ਵਧੀਆ ਕੰਮ ਕਾਰ ਕਰਦਾ ਸੀ, ਚੰਗਾ ਸੀ ਮੁੰਡਾ, ਵੈਸੇ ਦੁਕਾਨ ਤੇ ਲੱਗਾ ਸੀ। ਹਾਂਜੀ, ਪੈਲਸ ਵਿੱਚ ਵੀ ਕੰਮ ਕਰਦਾ ਸੀ ਤੇ ਮੈਨੂੰ ਬੱਸ ਤੇ ਵੀ ਚੜਾ ਕੇ ਜਾਂਦਾ ਸੀ, ਕਿਉਂਕਿ ਮੈਂ ਰੋਹਿਤ ਦੇ ਚੰਗੀ ਤਰ੍ਹਾਂ ਪੜ੍ਹਦਾ ਪੜ੍ਹਦਾ ਹੁੰਦਾ ਸੀ ਮੇਰੇ ਨਾਲ। ਮੈਂ ਉਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਰੋਹਿਤ ਨੂੰ ਜਾਣਦੀ, ਮੈਨੂੰ ਜਾਂਦੀ ਵਾਰ ਪਿਆਰ ਕਰਦਾ ਸੀ।
ਠੀਕ ਹੈ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਉਹਨਾਂ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਦੋਂ ਰੋਹਿਤ ਸ਼੍ਰੀਨਗਰ ਜਾਣ ਲੱਗਾ ਸੀ ਤਾਂ ਉਸ ਤੋਂ ਪਹਿਲਾਂ ਇਹਨਾਂ ਨੂੰ ਮਿਲ ਕੇ ਗਿਆ ਸੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਉਹ ਪਿਆਰ ਜਿਹੜਾ ਵਾ ਪਿੰਡ ਵਾਲਿਆਂ ਨੂੰ ਬਹੁਤ ਜ਼ਿਆਦਾ ਕਰਦਾ ਸੀ, ਤਾਂ ਹਰ ਕੋਈ ਗੱਲਬਾਤ ਵੀ ਇਹਨਾਂ ਦੇ ਨਾਲ ਕਰਕੇ ਜਾਂਦਾ ਸੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰ ਪਿੰਡ ਵਾਲੇ ਤੇ ਉਸਦੇ ਪਰਿਵਾਰ ਨੂੰ ਨਹੀਂ ਸੀ ਕਿ ਪਤਾ ਉਹ ਆਖਰੀ ਵਾਰ ਉੱਥੇ ਜਾਵੇਗਾ ਤਾਂ ਇਸ ਤਰ੍ਹਾਂ ਉਹਦੀ ਜਿਹੜੀ ਬੋਡੀ ਆ ਉਹ ਵਾਪਸ ਆਵੇਗੀ। ਜੋ ਪਰਿਵਾਰ ਨੇ ਨਹੀਂ ਸੀ ਸੋਚਿਆ ਉਹ ਇਹਨਾਂ ਦੇ ਨਾਲ ਹੋ ਚੁੱਕਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਚਮਿਆਰੀ ਪਿੰਡ ਦੇ ਵਿੱਚ ਅਸੀਂ ਅੱਜ ਪਹੁੰਚੇ ਹੋਏ ਹਾਂ, ਜਿੱਥੇ ਕਿ ਕਬਰਾਂ ਦੇ ਵਿੱਚ ਰਾਹੁਲ ਮਸੀਹ ਦੀ ਬੋਡੀ ਨੂੰ ਜਿਹੜਾ ਦਫਨਾਉਣ ਦਾ ਕੰਮ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤਾ ਗਿਆ ਹੈ, ਜਿਸ ਦੀ ਤਸਵੀਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਖਰੀ ਵਾਰ ਅੱਜ ਰਾਹੁਲ ਮਸੀਹ ਨੂੰ ਅਲਵਿਦਾ ਕਹਿ ਦਿੱਤਾ ਗਿਆ ਹੈ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.